ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਇੱਕ 75 ਸਾਲਾਂ ਔਰਤ ਪਾਸੋਂ 5 ਕਿਲੋ ਚੂਰਾ ਪੋਸਤ ਕੀਤਾ ਬਰਾਮਦ। ਦੱਸ ਦਈਏ ਕਿ ਬਠਿੰਡਾ ਬਾਦਲ ਰੋਡ ਤੇ ਪੈਂਦੇ ਥਾਣਾ ਆਨੰਦਗੜ੍ਹ ਦੀ ਪੁਲਿਸ ਪਾਰਟੀ ਨੇ ਇੱਕ ਪੈਦਲ ਤੁਰੀ ਆ ਰਹੀ 75 ਸਾਲਾਂ ਔਰਤ ਪਾਸੋਂ 5 ਕਿਲੋ ਚੂਰਾ ਪੋਸਤ ਬਰਾਮਦ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਸਬ ਇੰਸਪੈਕਟਰ ਮੁਖਤਿਆਰ ਸਿੰਘ ਨੇ ਦੱਸਿਆ ਹੈ ਕਿ ਪੁਲਿਸ ਪਾਰਟੀ ਵੱਲੋਂ ਪਿੰਡ ਬਾਜਕ ਤੋਂ ਮੇਨ ਰੋਡ ਬਾਦਲ ਦੀ ਤਰਫ ਸੜਕ ਤੇ ਗਸ਼ਤ ਕੀਤੀ ਜਾ ਰਹੀ ਸੀ ਤਾਂ ਇੱਕ ਔਰਤ, ਜਿਸ ਦੇ ਸਿਰ ਉੱਪਰ ਇੱਕ ਗੱਟਾ ਚੁੱਕਿਆ ਹੋਇਆ ਸੀ, ਤੁਰੀ ਆ ਰਹੀ ਸੀ। ਜਦ ਪੁਲਿਸ ਨੇ ਉਸ ਔਰਤ ਨੂੰ ਦੇਖਿਆ ਤਾਂ ਉਹ ਔਰਤ ਘਬਰਾ ਗਈ। ਪੁਲਿਸ ਨੂੰ ਸ਼ੱਕ ਪੈਣ ਤੇ ਜਦ ਉਸ ਨੂੰ ਕਾਬੂ ਕਰਕੇ ਉਸ ਦੇ ਗੱਟੇ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਗੱਟੇ ਵਿੱਚੋਂ 5 ਕਿਲੋ ਚੂਰਾ ਪੋਸਤ ਬਰਾਮਦ ਕੀਤਾ ਗਿਆ। ਉਹਨਾਂ ਦੱਸਿਆ ਹੈ ਕਿ ਕਾਬੂ ਕੀਤੀ ਗਈ ਔਰਤ ਦੀ ਪਛਾਣ ਨਸੀਬ ਕੌਰ, ਪਤਨੀ ਬਿੱਲੂ ਸਿੰਘ, ਵਾਸੀ ਮਧੀਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ ਦੇ ਤੌਰ ਤੇ ਹੋਈ ਹੈ, ਜਿਸ ਦੇ ਖਿਲਾਫ ਥਾਣਾ ਆਨੰਦਗੜ੍ਹ ਵਿਖੇ ਮਾਮਲਾ ਦਰਜ ਕਰ ਲਿਆ ਗਿਆ ਹੈ।
ਮੈਂ ਸਬ ਇੰਸਪੈਕਟਰ ਮੁਖਤਿਆਰ ਸਿੰਘ, ਤਫਤੀਸ਼ੀ ਅਫਸਰ ਥਾਣਾ ਆਨੰਦਗੜ੍ਹ, ਜੋ ਕਿ ਸ੍ਰੀਮਾਨ ਦੀਪਕ ਪਾਰਕ IPS, SSP Bathinda ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਨਸ਼ਿਆਂ ਵਿਰੁੱਧ ਵਿੱਢੀ ਮੁਹਿੰਮ ਦੇ ਤਹਿਤ ਇਲਾਕਾ ਗਸ਼ਤ ਦੇ ਸਬੰਧ ਵਿੱਚ ਪਿੰਡ ਬਾਜਕ ਤੋਂ ਮੇਨ ਰੋਡ ਬਾਦਲ ਬਠਿੰਡਾ ਦੀ ਤਰਫ ਗਸ਼ਤ ਦੌਰਾਨ ਆ ਰਹੇ ਸੀ। ਸ਼ੱਕੀ ਪੁਰਸ਼ਾਂ ਦੀ ਚੈਕਿੰਗ ਕਰਦਿਆਂ ਹੋਇਆਂ ਤੇ ਮੇਨ ਰੋਡ ਦੇ ਨੇੜੇ ਇੱਕ ਔਰਤ ਉਮਰ 75 ਸਾਲ, ਜਿਸ ਦਾ ਨਾਮ ਨਸੀਬ ਕੌਰ ਉਰਫ ਦੇਸੋ, ਪਤਨੀ ਬਿੱਲੂ ਸਿੰਘ, ਵਾਸੀ ਮਧੀਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਜਿਨ੍ਹਾਂ ਨੇ ਪੁਲਿਸ ਪਾਰਟੀ ਨੂੰ ਦੇਖ ਕੇ ਆਪਣੇ ਸਿਰ ਪਰ ਰੱਖਿਆ ਗੱਟਾ ਡਿੱਗ ਪਿਆ ਉਹਨਾਂ ਤੋਂ ਘਬਰਾ ਕੇ, ਤੇ ਜਿਸ ਪਾਸੋਂ ਅਸੀਂ 5 ਕਿਲੋ ਡੋਡੇ ਪੋਸਤ ਬਰਾਮਦ ਕੀਤੇ, ਜਿਸ ਸੰਬੰਧੀ ਤਫਤੀਸ਼ ਸਾਡੀ ਜਾਰੀ ਹੈ।